ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ Jassi Daudhar Vlogs channel ਤੇ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਜਿਹੜੇ ਨਵੇਂ ਚੈਨਲ ਨਾਲ ਜੁੜੇ ਆ ਵੀਰ, ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਤੇ ਮਹਿੰਦਰਾ ਖੜਾ ਜੀ ਬਾਈ ਕੋਲ ਅਰਜਨ ਅਲਟਰਾ 5605 DI tractor ਤੁਸੀਂ ਦੇਖ ਸਕਦੇ ਹੋ। ਬਾਕੀ ਬਾਈ ਤੋਂ ਵੀ ਜਾਣਕਾਰੀ ਲੈਂਦੇ ਜੀ ਤੇ ਨੰਬਰ ਵੀ ਬੋਲਾਂਗੇ ਜੀ ਬਾਈ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਅਰਜਨ ਬਾਰੇ ਦੱਸਿਓ ਮਾੜਾ ਜਿਹਾ।
ਇਹ ਮੈਟ ਅਰਜਨ ਤੇਰਾ ਮੰਨ ਲਓ।
ਹਾਂਜੀ,
ਮੈਟ ਆ, ਮੈਟ ਅਰਜਨ ਇਹ।
ਠੀਕ ਆ ਜੀ, ਓਕੇ। ਇੰਜਨ ਗੇਅਰ ਗਾਰੰਟੀ ਹੈ ਜੀ?
ਜਮਾ ਪੂਰਾ ਓਕੇ, ਗਾਰੰਟੀ।
ਠੀਕ ਆ। ਟਾਇਰਾਂ ਦੀ ਆਪਾਂ ਜੇ ਗੱਲ ਕਰੀਏ ਜੀ, ਟਾਇਰ ਨਵੇਂ ਜੀ, ਰੰਗ ਰੋਗਣ ਪੂਰਾ ਵਧੀਆ ਪਿਆ ਹੈ, ਨਵੀਂ ਬੈਟਰੀ ਹੈ।
ਨਵੀਂ ਬੈਟਰੀ।
ਠੀਕ ਆ ਜੀ। ਖੁੱਲੇ ਖੱਲੇ ਤਾਂ ਨਹੀਂ ਕਿਸੇ ਪਾਸੇ, ਲੀਕ ਸ਼ੀਕ ਤਾਂ ਨਹੀਂ?
ਨਾ ਨਾ ਨਾ।
ਠੀਕ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਤੇ ਕਾਗਜ਼ ਪੱਤਰ ਓਕੇ ਆ ਜੀ?
ਹਾਂ, ਓਕੇ।
ਤੇ ਕਾਪੀ ਚਿੱਪ ਵਾਲੀ ਹੈ ਜੀ?
ਹਾਂ, ਚੱਪ ਵਾਲੀ ਕਾਪੀ।
ਚਿੱਪ ਵਾਲੀ ਕਾਪੀ ਹੈ। ਤੇ ਫਸਟ ਪਾਰਟੀ ਪਹਿਲੇ ਨਾਲ ਹੀ ਹੈ ਜੀ?
ਦੂਜੇ ਨਾਲ।
ਅੱਛਾ, ਦੂਜੇ ਨਾਲ ਹੈ, ਠੀਕ ਆ ਜੀ। ਤੇ ਪੰਜਾਬ ਨੰਬਰ ਹੈ ਨਾ ਬਾਈ ਜੀ?
ਪੰਜਾਬ ਨੰਬਰ।
ਪੰਜਾਬ ਨੰਬਰ ਹੈ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ। ਤੇ ਬਾਕੀ ਮਾਡਲ ਕਿੰਨਾ ਜੀ ਇਹ?
13।
13 ਮਾਡਲ ਆ। ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਜੀ?
ਇਹਦਾ 4 ਲੱਖ ਤੇ 80,000 ਲਿਖਿਆ।
80,000, ਠੀਕ ਆ ਜੀ। ਤੇ ਬਾਕੀ ਮੌਕੇ ਤੇ ਹੋ ਜਾਊ ਬਾਤ ਘਾਟ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਮਾਣ ਤਾਣ ਕਰੋਗੇ ਜੀ?
ਮੌਕੇ ਤੇ ਕਰਾਂਗੇ ਫੁੱਲ ਮਾਨ।
ਮੌਕੇ ਤੇ ਫੁੱਲ ਮਾਣ ਤਾਣ ਹੋਊਗਾ ਜੀ। ਤੇ ਨੰਬਰ ਬੋਲ ਦਿਓ ਜੀ ਆਪਣਾ ਇੱਕ ਵਾਰੀ।
98729।
98729।
53992।
53992, ਇਹ ਬਾਈ ਦਾ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਟਰੈਕਟਰ ਤੁਹਾਨੂੰ ਚਾਰੇ ਪਾਸੇ ਇੱਕ ਵਾਰੀ ਦਿਖਾ ਦਿੰਦੇ। ਪੰਜਾਬ ਨੰਬਰ ਹੈ ਜੀ। ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ, ਰੰਗ ਰੋਗਣ ਪੂਰਾ ਵਧੀਆ ਪਿਆ ਜੀ, ਬੈਟਰੀ ਨਵੀਂ ਹੈ ਜੀ। ਤੇ ਬਾਕੀ ਸਾਰਾ ਓਰੀਜਨਲ ਟਰੈਕਟਰ ਹੀ ਦੇਖ ਸਕਦੇ, ਪੇਂਟ ਪੂੰਟ ਵਧੀਆ ਪਿਆ ਜੀ। ਤੇ ਮਗਰਾੜ ਮਗਰੂੜ ਚੈੱਕ ਕਰ ਸਕਦੇ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਏ, ਇਹ ਦੇਖ ਸਕਦੇ ਹੋ। ਤੇ ਪਿੱਛੇ ਵੀ ਤੁਹਾਨੂੰ ਦਿਖਾ ਦੇ ਨਿਗਾਹ ਮਰਵਾ ਦੇ ਟਰੈਕਟਰ ਬਾਰੇ। ਤੇ ਕੋਕਾ ਪੀਸ ਹੈ ਟਰੈਕਟਰ ਬਾਈਕ। ਬਾਕੀ ਬਾਈ ਦਾ ਨੰਬਰ ਬੋਲਤਾ ਜੀ। ਤੇ ਆਹ ਦੇਖ ਸਕਦੇ, ਚੈੱਕ ਕਰ ਸਕਦੇ ਜੀ। ਨੰਬਰ ਬੋਲਦਾ ਜੀ ਬਾਈ ਦਾ। ਆ ਕੰਡੀਸ਼ਨ ਦਾ ਦਿਖਾ ਦੇ ਟਰੈਕਟਰ ਬਾਰੇ। ਤੇ ਕਾਗਜ਼ ਪੱਤਰ ਓਕੇ ਹੈ ਜੀ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ। ਬੇਝਿਜਕ ਹੋ ਕੇ ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ। ਨੰਬਰ ਬੋਲਦੇ, ਨੰਬਰ ਬੋਲਿਓ ਜੀ ਆਪਣਾ।
98729।
98729।
53992।
53992, ਇਹ ਬਾਈ ਦਾ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਬਾਈ ਕੋਲੇ ਸਾਰੀ ਜਾਣਕਾਰੀ ਟਰੈਕਟਰ ਬਾਰੇ ਲੈ ਸਕਦੇ ਹੋ।
ਨਾਲ ਦਾ ਰੰਗ ਓਰੀਜਨਲ।
ਸਾਰਾ ਓਰੀਜਨਲ ਹੈ ਜੀ, ਮਤਲਬ ਕਹਿਣ ਦਾ ਸਾਰਾ ਓਰੀਜਨਲ ਹੈ, ਨਾਲ ਦਾ ਰੰਗ ਆ ਤੇ ਫੁੱਲ ਗਾਰੰਟੀ ਹੈ ਬਾਈ ਦੀ। 13 ਵਾਲਾ 4,80,000 ਰੁਪਈਆ। ਬਾਕੀ ਮੌਕੇ ਤੇ ਬਾਅਦ ਘਾਟ ਹੋ ਜੂ। ਆਪਣੀ ਵੀਡੀਓ ਜਿਹੜਾ ਦੇਖ ਕੇ ਆਊਗਾ ਜੀ, ਉਹਦਾ ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਕੋਈ ਕਮੀ ਪੇਸ਼ੀ ਟਰੈਕਟਰ 'ਚ ਤੇ ਕਾਗਜ਼ ਪੱਤਰ ਬਿਲਕੁਲ ਓਕੇ ਆ ਜੀ। ਨੰਬਰ ਬਾਈ ਦਾ ਬੋਲਤਾ, ਉਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਜੀ। ਪਿੰਡ ਕਿਹੜਾ ਜੀ ਆਪਣਾ?
ਸੱਦਾ ਸਿੰਘ ਵਾਲਾ।
ਸੱਦਾ ਸਿੰਘ ਵਾਲਾ, ਸੱਦਾ ਸਿੰਘ ਵਾਲਾ ਬਾਈ ਦਾ ਪਿੰਡ ਆ ਤੇ ਮੋਗਾ ਜ਼ਿਲ੍ਹਾ ਜੀ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਨਵੇਂ ਜੁੜੇ ਆ ਚੈਨਲ ਨਾਲ, ਨਵੇਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤੇ ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ ਜੀ। ਤੇ ਧੰਨਵਾਦ ਜੀ।